ਅੱਜ ਕਿਉਂਕਿ ਜੰਗ ਦੇ ਵਿੱਚ ਵਿਰਾਮ ਹੋਇਆ ਸੀ ਸਪਾਰ ਬੋਇਆ ਔਰ ਇਹ ਜੀ ਸਪਾਰ ਜਿਹੜਾ ਹੈ ਇਹ ਹਿੰਦੁਸਤਾਨ ਨੇ ਆਪਣੀਆਂ ਸ਼ਰਤਾਂ ਤੇ ਮਨਵਾਇਆ ਔਰ ਮੋٹے ਮੋٹے ਮਕਸਦੇ ਇਹ ਹੀ ਸੀ ਕਿ ਜਿੰਨਾ ਬੰਦਿਆਂ ਨੇ ਸਾਡੇ ਬੇਗੁਨਾ ਲੋਕਾਂ ਦਾ ਕਤਲ ਕੀਤਾ ਔਰ ਇਹ ਜਿਹੜੀਆਂ ਤਾਕਤਾਂ ਉਹਨਾਂ ਪਿੱਛੇ ਸੀ ਚਾਹੇ ਜੈਸ਼ੇ ਮੁਹੰਮਦ ਸੀ ਚਾਹੇ ਲਸ਼ਕਰੇ ਤੌਇਬਾ ਸੀ ਉਹਨਾਂ ਦੇ ਟਿਕਾਣਿਆਂ ਤੇ ਭਾਵੇਂ ਮੁਰੀਦ ਕੇ ਭਾਵੇਂ ਬਾਵਲਪੁਰ ਹੈ ਭਾਵੇਂ ਕਸ਼ਮੀਰ ਚ ਜਿਹੜੇ ਉਹਨਾਂ ਦੇ ਕੋਈ ਕੈਂਪ ਸੀਗੇ ਉਹਨਾਂ ਦੇ ਇੱਕ ਕਿਸਮ ਦੀ ਪ੍ਰੈਸੀਸ਼ਨ ਬੌਮਬਿੰਗ ਕਰਕੇ ਸਿਨਿਆ ਜਿਹੜਾ ਉਹਨਾਂ ਤਾਈ ਪਹੁੰਚ ਗਿਆ ਕਿ ਜੇ ਹਿੰਦੁਸਤਾਨ ਦਾ ਨੁਕਸਾਨ ਕਰੋਗੇ ਤੁਹਾਨੂੰ ਕੀਮਤ ਅਦਾ ਕਰਨੀ ਪਊਗੀ ਪਰ ਕੀਮਤ ਜਿਹੜੀ ਹੈ ਉਹ ਥੋੜੇ ਦਿਨ ਪਹਿਲਾਂ ਬਹੁਤ ਵੱਧ ਗਈ ਦੂਸਰਾ ਜਿਹੜਾ ਹਿੰਦੁਸਤਾਨ ਦਾ ਮਕਸਦ ਸੀ ਕਿ ਜਿਹੜਾ ਪਾਣੀਆਂ ਦਾ ਮੌਜਦਾ ਸੀ ਜਿਹੜਾ ਕਿ 1960 ਚ ਹੋਇਆ ਔਰ ਤੁਹਾਡੇ ਸੁਣਨ ਵਾਲੇ ਸ਼ਾਇਦ ਹੈਰਾਨ ਹੋਣਗੇ ਤੇ ਪਤਾ ਨਹੀਂ ਇਹ ਚੂਕ ਆਪਾਂ ਤੋਂ ਹੋ ਕਿਵੇਂ ਗਈ ਕਿ 136 ਮਿਲੀਅਨ ਏਕੜ ਪਾਣੀ ਜਿਹੜਾ ਇਹ ਤਾਂ ਪਾਕਿਸਤਾਨ ਨੂੰ ਦੇਦਾ ਤੇ ਆਪਣੇ ਹਿੱਸੇ ਆਇਆ 12 12 ਫੀਸਰ ਜਾਂ 12 ਐਮਐਫ ਜਿਹੜਾ ਕਿ ਕੋਈ 18% ਬਣਦਾ ਹੈ ਜਿਹਦਾ ਮਤਲਬ ਤੁਸੀਂ 80% ਪਾਣੀ ਜਿਹੜਾ ਪਾਕਿਸਤਾਨ ਨੂੰ ਦੇਦਾ ਔਰ ਪਾਕਿਸਤਾਨ ਨੂੰ ਹੁਣ ਇਹ ਕੀਮਤ ਅਦਾ ਕਰਨੀ ਪਾਉਗੇ ਕਿ ਹਿੰਦੁਸਤਾਨ ਨੇ ਕਿਹਾ ਕਿ ਇਹ ਪਾਣੀ ਜਿਹੜਾ ਕਿ ਪਹਿਲਾਂ ਅਸੀਂ ਵਰਤਾਂਗੇ। ਔਰ ਮੈਨੂੰ ਇੱਕ ਇਹਦੇ 'ਚ ਪੰਜਾਬ ਦੀ ਖੁਸ਼ਹਾਲੀ ਜਾਂ ਤਰੱਕੀ ਦਾ ਇੱਕ ਸੁਰਾਗ ਨਜ਼ਰ ਆਉਂਦਾ ਹੈ ਕਿ ਇਹ ਜਿਹੜਾ ਸਾਡਾ ਜਿਹੜੀ ਚਪਕਲਿਸ਼ ਚੱਲ ਰਹੀ ਹੈ ਚਾਹੇ ਹਰਿਆਣਾ, ਰਾਜਸਥਾਨ, ਪੰਜਾਬ ਕਿਤੇ ਪਾਣੀ ਘਟ ਤੇ ਜੇ ਉਹਨਾਂ ਦਰਿਆਵਾਂ ਦਾ ਪਾਣੀ ਜਿਹੜਾ ਇਹ ਸਾਡੇ ਹਿੰਦੁਸਤਾਨ ਨੂੰ ਮਿਲਣ ਲੱਗ ਗਿਆ ਤਾਂ ਸਾਡੇ ਵਾਸਤੇ ਮਸਲਾ ਜਿਹੜਾ ਹੈ ਸਦਾ ਸਦਾ ਲਈ ਖਤਮ ਹੋ ਗਿਆ। ਤੀਸਰਾ ਜਿਹੜਾ ਜੰਗ ਦਾ ਮਕਸਦ ਏ ਸੀ ਕਿ ਪਾਕਿਸਤਾਨ ਦੀ ਫੌਜ ਜਿਹੜੀ ਸਿਨੇਹਾ ਪਹੁੰਚ ਗਿਆ ਕਿਉਂਕਿ ਨੂਰ ਖਾਨ ਜਿਹੜਾ 에ਅਰਬ੍ਰੇਸ ਹੈ ਜਿਹੜਾ اسلامਾਬਾਦ ਤੇ 라ਵਲਪਿੰਡੀ ਜਿੱਥੋਂ ਦੇ ਸਾਰੇ ਵੀਆਈਪੀ ਜਿਹੜੇ ਆਪਣਾ ਹਵਾਈ ਅੱਡਾ ਦਿੱਲੀ ਤਰਾ ਕੰਦੀ 에ਰਪੋਰਟ ਉੱਥੋਂ ਤੱਕ ਹਿੰਦੁਸਤਾਨ ਦੀਆਂ ਮਿਸਾਇਲਾ ਜਿਹੜੀਆਂ ਉਹ ਪਹੁੰਚ ਗਈਆਂ ਨੌਰ 에ਰਪੋਰਟ ਤੇ ਪਹੁੰਚ ਗਈਆਂ ਕਰਾਚੀ ਪਹੁੰਚ ਗਈਆਂ ਪਰ ਜਿਹੜੇ ਵੱਡੇ ਵੱਡੇ ਸ਼ਹਿਰ ਆ ਹਿੰਦੁਸਤਾਨ ਨੇ ਦੱਸਦਾ ਕਿ ਸਾਡੇ ਕੋਲੇ ਕਪੇਬਿਲਿਟੀ ਹੈ ਔਰ ਇਹ ਤਿੰਨੇ ਚਾਰਾ ਚੀਜ਼ਾਂ ਜਿਹੜਾ ਨਜ਼ਰ ਰੱਖਦੇ ਹੋਏ ਕੱਲ ਜੰਗ ਦੇ ਵਿੱਚ ਵਿਰਾਮ ਆਇਆ ਔਰ ਮੈਨੂੰ ਲੱਗਦਾ ਹੈ ਜਿਵੇਂ ਪੁਲਵਾਮਾ ਦਾ ਜਦੋਂ ਹਮਲਾ ਹੋਇਆ ਤੇ ਮੋਦੀ ਜੀ ਨੇ ਉਹਦਾ ਜਵਾਬ ਦਿੱਤਾ ਬਾਲਾ ਕੋਟ ਦੀ ਸ਼ਕਲ ਦੇ ਵਿੱਚ ਤੇ 4 ਸਾਲ ਸਾਡੇ ਚੈਨ ਨਾ ਗੁਜ਼ਰ ਗਏ ਮੈਨੂੰ ਲੱਗਦਾ ਵੀ ਆ ਜਿਹੜੀ ਕਾਰਵਾਈ ਹੋਈ ਹੈ ਅਗਲੇ 15-20 ਸਾਲ ਕੋ ਵੀ ਹਿੰਦੁਸਤਾਨ ਨੇ ਇਹ ਵੀ ਵਾਜ਼ੇ ਤੌਰ ਤੇ ਕਿਹਾ ਤਾਂ ਵੀ ਅਗਲੀ ਵਾਰੀ ਜੇ ਕੋਈ ਹੱਤਵਾਦੀ ਹਮਲਾ ਹੋਇਆ ਤਾਂ ਇਹਨੂੰ ਅਸੀਂ ਜੰਗ ਦਾ ਤੁਸੀਂ اعلان ਸਮਝ ਲਿਆ ਜੇ ਤਾਂ ਇਹ ਸਾਡੀ ਜਿਹੜੇ નિર્ਦੋਸ਼ ਲੋਕ ਹੈ ਉਹਨਾਂ ਦੀ ਜਿਹੜੀ ਹੈ ਹਾਜ਼ਤ ਵਾਸਤੇ ਇਹ ਬਹੁਤ ਵਧੀਆ ਹੋ ਗਿਆ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਮੋਦੀ ਜੀ ਦੀ ਸ਼ਕਲ ਦੇ ਵਿੱਚ ਸਾਡੇ ਕੋਲੇ ਇੱਕ ਬੜੀ ਜ਼ਹੀਨ ਬੜੀ ਮਜ਼ਬੂਤ ਔਰ ਬੜੀ ਦੂਰ ਅੰਦੇਸ਼ੀ ਲੀਡਰਸ਼ਿਪ ਮੌਜੂਦ ਹੈ ਔਰ ਜੇ ਮੈਂ ਗਲਤ ਨਾ ਹੋਵਾਂ ਤਾਂ ਦੁਨੀਆ ਦੀ ਜਿਹੜੀਆਂ 4-5 ਟੌਪ ਦੀਆਂ ਲੀਡਰਸ਼ਿਪਸ ਹਨ ਸਭ ਤੋਂ ਵਧੀਆ ਹੈ ਉਨ੍ਹਾਂ ਵਿੱਚ ਹਿੰਦੁਸਤਾਨ ਦੀ ਵੀ ਲੀਡਰਸ਼ਿਪ ਉਹਦੇ ਸ਼ਾਮਲ ਹੁੰਦੀ ਹੈ ਔਰ ਦੇਖੋ ਪ੍ਰਧਾਨ ਮੰਤਰੀ ਤਾਂ ਬਣਦੇ ਆ ਮੁੱਖ ਮੰਤਰੀ ਬਣਦੇ ਆ ਮੰਤਰੀ ਬਣਦੇ ਆ ਗਵਰਨਰ ਬਣਦੇ ਆ ਲੀਡਰ ਤਾਂ ਪੈਦਾ ਹੀ ਹੁੰਦੇ ਹਾਲਾਤ ਪੈਦਾ ਕਰ ਦਿੰਦਾ ਹੈ ਗੁਲਾਮੀ ਪੈਦਾ ਕਰ ਦਿੰਦੀ ਹੈ ਗਰੀਬੀ ਪੈਦਾ ਕਰ ਦਿੰਦੀ ਹੈ ਜੰਗ ਪੈਦਾ ਕਰ ਦਿੰਦੀ ਹੈ ਸੋ ਸਾਡੇ ਕੋਲੇ ਜਿਹੜੀ ਅੱਜ ਲੀਡਰਸ਼ਿਪ ਹੈ ਮੈਂ ਤਾਂ ਅੱਜ ਇਸ ਮੌਕੇ ਤੇ ਇੱਕ ਪਰਮਾਤਮਾ ਸਾਡੀ ਲੀਡਰਸ਼ਿਪ ਨੂੰ ਤਾਕਤ